ਬੱਲੇ ਕਰਵਾਊ। ਗੱਲ ਸਮੇਂ ਦੀ, ਧਾਵੀ ਦਾ ਬੋਲਿਆ ਹੋਇਆ ਧਾਵਾ। ਟੱਕਰ, ਟੱਕਰ ਕਿਹੜੇ ਗੱਭਰੂ ਨਾਲ ਪੈਂਦੀ ਹੈ? ਟੱਕਰ ਕਿਹੜੇ ਗੱਭਰੂ ਨਾਲ ਪੈਂਦੀ? ਸ਼ੀਲੂ, ਸ਼ੀਲੂ।
ਪਿਆਰ, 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 ਪਿਆਰ।
ਸ਼ੀਲੂ। ਪਿਆਰ ਨਾਲ, ਪਿਆਰ ਨਾਲ, ਬਾਹਰੋਂ ਨਾ ਆਓ ਕੋਈ, ਬਾਹਰੋਂ ਕੋਈ ਨਹੀਂ ਹੋਇਆ।
ਪਿਆਰ ਨਾਲ, ਪਿਆਰ ਨਾਲ। ਬਾਹਰੋਂ ਨਹੀਂ, ਬਾਹਰੋਂ ਨਹੀਂ, ਬਾਹਰੋਂ ਨਹੀਂ, ਪਿਆਰ ਨਾਲ। ਬਾਹਰੋਂ ਨਹੀਂ ਯਾਰ, ਆ ਕਿੱਥੇ?
ਕੋਈ ਨਹੀਂ ਹੋਇਆ ਯਾਰ।
ਕੁਛ ਨਹੀਂ ਹੋਇਆ ਯਾਰ।
ਉਹ ਦੱਸੋ ਯਾਰ, ਕੀ ਕਰਨਾ ਗਰਾਊਂਡ 'ਚ ਆ ਕੇ?
ਬਾਹਰ ਬਾਈ, ਬਾਹਰ ਚਲੋ ਯਾਰ, ਬਾਹਰ ਚਲੋ ਯਾਰ, ਕੋਈ ਗੱਲ ਨਹੀਂ।
ਪਲੀਜ਼, ਆ ਪੰਜਾਬ ਪੁਲਿਸ ਵਾਲਿਆਂ ਨੂੰ ਬੇਨਤੀ ਹੈ ਵੀ ਇਹਨਾਂ ਨੂੰ ਕਰੋ ਲੋਟ ਮਾੜਾ ਜਿਹਾ।
ਕੋਈ ਗੱਲ ਨਹੀਂ ਯਾਰ, ਪਿਆਰ ਨਾਲ, ਬਾਹਰੋਂ ਨਹੀਂ ਆ ਕੇ ਯਾਰ, ਕਿਸੇ ਸਾਡੇ ਪਲੇਅਰਾਂ ਦਾ ਕੰਮ ਆ।
ਪਲੀਜ਼।
ਇਹ ਸਾਡਾ ਪਰਿਵਾਰ, ਅਸੀਂ ਇਕੱਠੇ ਰਹਿਣਾ ਯਾਰ ਨਿੱਤ।
ਆ ਗਰਾਊਂਡ ਕਲੀਅਰ।
ਪਿਆਰ ਨਾਲ ਯਾਰ, ਇਹ ਸਾਡਾ ਪਰਿਵਾਰ ਆ, ਮਾੜੀ ਮੋਟੀ ਨੋਕ ਝੋਕ ਹੋ ਜਾਂਦੀ ਹੈ ਯਾਰ, ਕੋਈ ਗੱਲ ਨਹੀਂ।
ਪਲੀਜ਼, ਸ਼ੀਲੂ ਆ ਜਾ ਇੱਧਰ ਯਾਰ।
ਆ ਜਾ ਸ਼ੀਲੂ ਯਾਰ, ਪਿਆਰ ਨਾਲ।
ਸ਼ਾਹ ਜੀ, ਪਿਆਰ ਨਾਲ ਭਰਾ ਬਣ ਕੇ।
ਕੋਈ ਨਹੀਂ ਯਾਰ, ਇਦਾਂ ਨਹੀਂ ਕਰੀਦਾ ਮਾੜਾ ਮੋਟਾ।
ਉਹ ਬਾਈ, ਤੁਸੀਂ ਗਰਾਊਂਡ 'ਚ ਆ ਕੇ ਕੀ ਲੈਣਾ?
ਪਿਆਰ ਨਾਲ ਫਰਿਆਦ, ਕੋਈ ਗੱਲ ਨਹੀਂ, ਆਪਣੇ ਹੀ ਆਪਣੇ ਹੀ ਆ, ਕੋਈ ਗੱਲ ਨਹੀਂ ਯਾਰ, ਕੋਈ ਨਹੀਂ, ਪਿਆਰ ਨਾਲ ਯਾਰ, ਇਦਾਂ ਨਾ।
ਹਾਂ, ਗਰਾਊਂਡ ਕਲੀਅਰ ਆ। ਪੰਜਾਬ ਪੁਲਿਸ ਵਾਲੇ ਕਹਿੰਦੇ ਜਿਹੜਾ ਗਰਾਊਂਡ 'ਤੇ ਦਿਸ ਗਿਆ ਸਾਨੂੰ, ਬਾਅਦ 'ਚ ਨਾ ਆਖਿਓ ਕੋਈ ਕਾਰਵਾਈ ਹੋ ਗਈ।
ਯਾਰ, ਨਾ ਤਾਂ ਕਮੇਟੀ ਵਾਲਾ ਕੋਈ ਵਿੱਚ ਆ ਗਰਾਊਂਡ ਦੇ, ਬਾਹਰੋਂ ਦਰਸ਼ਕ ਹੀ ਉੱਠ ਕੇ ਆ ਗਏ ਵੀਰੇ ਯਾਰ, ਪਲੀਜ਼ ਬਾਹਰ ਜਾਓ ਬਾਹਰ ਯਾਰ। ਮਾੜੀ ਮੋਟੀ ਜਦੋਂ ਇਹਦਾ ਮੈਚ ਗਰਮ ਹੋਵੇ, ਮਾੜਾ ਮੋਟਾ ਨੋਕ ਝੋਕ ਹੋ ਜਾਂਦੀ ਹੈ ਸਾਡਾ।
Please, ground clear.
ਪਿਆਰ ਨਾਲ, ਕੋਈ ਨਹੀਂ ਸ਼ੀਲੂ ਵੀਰੇ, ਆ ਕਿੱਥੇ ਆ ਸ਼ਹਿਜ਼ਾਦ?
ਕਰਾਈਏ ਜੀ, ਕਰਾਈਏ, ਮੈਚ ਸ਼ੁਰੂ, ਮੈਚ ਸ਼ੁਰੂ ਕਰਾਈਏ।
ਸ਼ਹਿਜ਼ਾਦ ਕੋਈ ਨਹੀਂ, ਆਪਣਾ ਵੀਰ ਆ ਯਾਰ। ਤੁਸੀਂ ਬਾਈ ਯਾਰ ਬਾਹਰ ਹੋ ਜਾਓ, ਅਸੀਂ ਆਪੇ ਇਹ ਮਸਲਾ ਸੁਲਝਾ ਲੈਂਦੇ ਆ। ਤੁਸੀਂ ਬਾਹਰ ਜਾਓ।
ਪਲੀਜ਼ ਸਾਈਡ ਤੇ ਹੋ ਜਾਓ, ਸਾਈਡ ਤੇ।
ਯਾਰ ਲੋਕ ਤੁਸੀਂ ਯਾਰ ਖਾਮਖਾ ਬਾਹਰੋਂ ਆ ਕੇ ਗੱਲ ਵਧਾਈ ਜਾਂਦੇ, ਪਲੇਅਰ ਸਾਡੇ ਆਪਣੇ ਆ।
ਓਏ ਆ ਪੰਜਾਬ ਪੁਲਿਸ ਵਾਲਿਆਂ ਨੂੰ ਬੇਨਤੀ, ਇਹਨਾਂ ਨੂੰ ਬਾਹਰ ਕੱਢੋ ਜਿਹੜੇ ਕੋਲੇ ਜੇ ਖੜੇ ਇਹਨਾਂ ਦੇ।
ਸ਼ਹਿਜ਼ਾਦ ਆ ਯਾਰ, ਆ।
ਪਿਆਰ ਨਾਲ।
ਮਲੂਕ
ਇਹਨਾਂ ਦੀ ਜੱਫੀ ਪਾਉਣੀ ਹੈ।
ਪਾ।
ਪਲੀਜ਼।
ਜੱਫੀ ਪਾ ਯਾਰ, ਕੰਮ ਨਿਬੇੜੀਏ।
ਇਹ ਢੇਰੀਆਂ ਸ਼ਾਹ ਜੀ।
ਆ ਢੇਰੀਆਂ ਤੇ।
ਇੱਧਰ ਆ ਜਾਓ ਦੋਨੇ, ਦੋਨੇ ਭਰਾ ਇੱਧਰ ਆ ਜਾਓ, ਦੋਨੇ ਭਰਾ ਇੱਧਰ ਆ ਜਾਓ, ਦੋਨੇ ਭਰਾ ਆ ਜਾਓ। ਸ਼ੀਲੂ, ਗੁਰਵਿੰਦਰ ਇੱਧਰ ਆ, ਪਿਆਰ ਨਾਲ ਦੋਨੇ ਭਰਾ ਜੱਫੀ ਪਾ ਕੇ ਹੈਂਡ ਸ਼ੇਕ ਕਰਕੇ। ਸ਼ਹਿਜ਼ਾਦ, ਲਓ ਤਾੜੀਆਂ ਮਾਰ ਲਓ, ਭਰਾ ਨੇ ਸਦਾ ਹੀ ਭਰਾ ਰਹਿਣੇ ਆ। ਮੈਚ ਦੇ ਵਿੱਚ ਥੋੜਾ ਕਹਿਣਾ।